ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ 52 ਅੱਖਰੀ ਦੇ ਵਿੱਚੋਂ ਭਗਤ ਜੀ ਦੇ ਬਾਣੀ ਚੱਲ ਰਹੀ ਹੈ। 342 ਅੰਗ ਤੇ ਭਗਤ ਜੀ ਦੇ 52 ਅੱਖਰੀ ਦੇ ਅਖੀਰਲੇ 5 ਸ਼ਲੋਕ ਹਨ। 40 ਸ਼ਲੋਕ ਸੰਪੂਰਨ ਹੋਏ ਸੀ। ਅਗਲਾ ਸ਼ਲੋਕ ਭਗਤ ਜੀ ਸੱਸਾ ਅਕਸ਼ਰ ਤੋਂ ਆਰੰਭ ਕਰਦੇ ਹਨ। ਆਓ ਭਗਤ ਕਬੀਰ ਸਾਹਿਬ ਜੀ ਆਪਣੀ ਰਸਨਾ ਤੋਂ ਭਾਈ ਸਾਨੂੰ ਜੀਵਾਂ ਨੂੰ ਸੱਸੇ ਅਕਸ਼ਰ ਤੋਂ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਸੱਸਾ ਸੋ ਸਹਾ ਸੇਜ ਸਵਾਰੈ, ਸੋਈ ਸਹੀ ਸੰਦੇਹ ਨਿਵਾਰੈ। ਭਗਤ ਕਬੀਰ ਸਾਹਿਬ ਜੀ ਸੱਸੇ ਅਕਸ਼ਰ ਤੋਂ ਭਾਈ ਉਪਦੇਸ਼ ਬਖਸ਼ਦੇ ਹਨ। ਸੱਸਾ ਸੋ ਸਾਹਾ ਸੇਜ ਵਿਛਾਵੈ, ਕਹਿੰਦੇ ਜੀਵ ਰੂਪ ਇਸਤਰੀ ਦੀ ਉਦਾਹਰਨ ਲੈਂਦੇ ਹਨ ਭਗਤ ਜੀ। ਕਹਿੰਦੇ ਜਦੋਂ ਜੀਵ ਰੂਪ ਇਸਤਰੀ ਆਪਣੇ ਹਿਰਦੇ ਦੀ ਸੇਜ ਸਵਾਰਦੀ ਹੈ, ਉਹ ਪਰਮਾਤਮਾ ਪ੍ਰਭੂ ਪਰਮੇਸ਼ਰ ਪਤੀ ਨੂੰ ਬਿਠਾਉਣ ਵਾਸਤੇ, ਪ੍ਰਾਪਤ ਕਰਨ ਵਾਸਤੇ ਆਪਣੇ ਅੰਦਰ ਆਪਣੇ ਹਿਰਦੇ ਦੇ ਵਿੱਚ ਸੱਚੇ ਸ਼ੁਭ ਗੁਣਾਂ ਦੀ ਸੇਜ ਨੂੰ ਸਵਾਰਨਾ ਕਰਦੀ ਹੈ। ਸੋਈ ਸਹੀ ਸੰਦੇਹ ਨਿਵਾਰੈ। ਭਗਤ ਜੀ ਕਹਿੰਦੇ ਹਿਰਦੇ ਦੇ ਵਿੱਚ ਜਿਹੜਾ ਸੰਦੇਹ ਹੈ ਨਾ, ਵਹਿਮ ਹੈ, ਭਰਮ ਹੈ, ਉਹ ਜੀਵ ਰੂਪ ਇਸਤਰੀ ਨਿਵਾਰ ਦੇਵੇ, ਕੱਢ ਦੇਵੇ। ਅਲਪ ਸੁਖ ਛਾੜ ਪਰਮ ਸੁਖ ਪਾਵਾ। ਭਗਤ ਜੀ ਕਹਿੰਦੇ ਫਿਰ ਭਾਈ ਸੱਚੇ ਸੁਖ ਦੀ ਪ੍ਰਾਪਤੀ ਹੈ। ਜਦੋਂ ਜੀਵ ਰੂਪੀ ਇਸਤਰੀ ਜਿਹੜੀ ਆ ਉਸ ਆਪਣੇ ਹਿਰਦੇ ਵਿੱਚ ਸ਼ੁਭ ਗੁਣਾਂ ਦੀ ਸੇਜ ਨੂੰ ਸਵਾਰਦੀ ਹੈ, ਸੋਈ ਸਹੀ ਸੰਦੇਹ ਨਿਵਾਰੈ। ਕਹਿੰਦੇ ਹਿਰਦੇ ਦਾ ਸੰਦੇਹ ਜਿਹੜਾ ਨਾ ਭਰਮ ਹੈ, ਉਹਨੂੰ ਲਾਹ ਦਿੰਦੀ ਹੈ, ਕੱਢ ਦਿੰਦੀ ਹੈ। ਅਲਪ ਸੁਖ ਭਗਤ ਜੀ ਕਹਿੰਦੇ ਤਿਆਗ ਦਿੰਦੀ ਹੈ ਬਨਾਉਟੀ ਸੁੱਖ, ਜਿਹੜਾ ਸੰਸਾਰੀ ਸੁੱਖ ਹੈ ਉਹਨੂੰ ਛੱਡ ਕੇ ਭਗਤ ਜੀ ਕਹਿੰਦੇ ਪਰਮ ਸੁੱਖ ਪਾਵੈ। ਕਹਿੰਦੇ ਪਰਮ ਪਰਮੇਸ਼ਰ ਪਰਮਾਤਮਾ ਤੋਂ ਅਸਲੀ ਸੁੱਖ ਦੀ ਉਹ ਪ੍ਰਾਪਤੀ ਕਰ ਲੈਂਦੀ ਹੈ। ਉਹ ਪਤੀ ਪਰਮੇਸ਼ਰ ਹਰੀ ਦੀ ਪ੍ਰਾਪਤੀ ਕਰਕੇ ਜਿਹੜਾ ਸਦਾ ਸਥਿਰ ਰਹਿਣ ਵਾਲਾ ਸੁੱਖ ਹੈ ਉਹ ਪ੍ਰਭੂ ਤੋਂ, ਪਰਮੇਸ਼ਰ ਤੋਂ ਹਾਸਲ ਕਰ ਲੈਂਦੀ ਹੈ, ਪ੍ਰਾਪਤ ਕਰ ਲੈਂਦੀ ਹੈ। ਅੱਗੇ ਭਗਤ ਜੀ ਬਚਨ ਕਰਦੇ ਹਨ, ਤਬ ਇਹ ਤ੍ਰੈ ਉਹ ਕੰਤ ਕਹਾਵਾ। ਕਹਿੰਦੇ ਫਿਰ ਉਹਦਾ ਮੇਲ ਹੁੰਦਾ ਪਤੀ ਪਰਮੇਸ਼ਰ ਨਾਲ। ਭਗਤ ਕਬੀਰ ਸਾਹਿਬ ਜੀ ਕੇ ਤਬ ਇਹ ਤ੍ਰੈ ਉਹ ਕੰਤ ਮਿਲਾਵਾ। ਤ੍ਰੈ ਤੋਂ ਭਾਵ ਵੀ ਇਸਤਰੀ ਹੁੰਦਾ, ਇਸਤਰੀ ਲਫ਼ਜ਼ ਹੈ ਤ੍ਰੈ। ਤ੍ਰੈ ਇਸਤਰੀ ਜਿਹੜੀ ਹੈ ਉਹ ਪਤੀ ਪਰਮੇਸ਼ਰ ਜਿਹੜਾ ਉਹਦੇ ਵਿੱਚ ਮਿਲ ਜਾਂਦਾ ਹੈ, ਪਰਮਾਤਮਾ ਦੇ ਵਿੱਚ ਉਹ ਮੇਲ ਕਰ ਲੈਂਦੀ ਹੈ। ਭਗਤ ਜੀ ਕਹਿੰਦੇ ਹਾ ਹਾ ਦੇ ਹਾ ਹਾ ਅਕਸ਼ਰ ਭਗਤ ਜੀ ਅਗਲਾ ਬੰਦ ਆਰੰਭ ਕਰਦੇ ਨੇ। ਹਾ ਹਾ ਹੋਤ ਹੋਏ ਨਹੀਂ ਜਾਣਾ, ਜਾਬੀ ਹੋਏ ਤਬੇ ਮਨ ਮਾਨਾ। ਹਾਹੇ ਅਕਸ਼ਰ ਤੋਂ ਵੀ ਭਗਤ ਜੀ ਉਪਦੇਸ਼ ਬਖਸ਼ਦੇ ਹਨ। ਹਾ ਹਾ ਹੋਤ ਹੋਏ ਨਹੀਂ ਜਾਣਾ, ਜਬ ਹੀ ਹੋਏ ਤਾਬੇ ਮਨ ਮਾਨਾ। ਭਗਤ ਜੀ ਕਹਿੰਦੇ ਇਹ ਸ੍ਰਿਸ਼ਟੀ ਦੇ ਵਿੱਚ ਉਹ ਹੋਣਹਾਰ ਪ੍ਰਭੂ ਨੂੰ ਜਾਣ ਲੈਣਾ, ਪਰਮੇਸ਼ਰ ਦੀ ਨਾਲ ਜਾਣ ਪਛਾਣ ਕਰਨੀ। ਕਹਿੰਦੇ ਜਿੰਨਾ ਚਿਰ ਇਸ ਸੰਸਾਰ ਵਿੱਚ ਜਨਮ ਲੈ ਕੇ ਉਹ ਪ੍ਰਭੂ ਨੂੰ ਪਾਇਆ ਨਹੀਂ, ਓਨਾ ਚਿਰ ਭਗਤ ਜੀ ਕਹਿੰਦੇ ਜਨਮ ਨਿਫਲ ਹੈ। ਜਬ ਹੀ ਹੋਏ ਤਬੇ ਮਨ ਮਾਨਾ। ਭਗਤ ਜੀ ਕਹਿੰਦੇ ਜਦੋਂ ਉਹਦੇ ਨਾਲ ਮੇਲ ਹੋ ਗਿਆ ਫਿਰ ਮਨ ਜਿਹੜਾ ਉਹਦੇ ਚਰਨਾਂ ਵਿੱਚ ਅਰਪਣ ਹੋ ਜਾਵੇਗਾ। ਹੈ ਤੋ ਸਹੀ ਲਖੇ ਜੋ ਕੋਈ, ਹੈ ਤੋ ਸਹੀ ਹੈ ਪ੍ਰਮਾਤਮਾ। ਭਗਤ ਜੀ ਕਹਿੰਦੇ ਕਬੀਰ ਸਾਹਿਬ ਜੀ ਉਹ ਸਹੀ ਹੈ, ਹਰ ਵਿੱਚ ਉਹਦਾ ਵਾਸ ਹੈ। ਅਸੀਂ ਕਹਿੰਦੇ ਹਾਂ ਕਿ ਉਹ ਵਸਦਾ ਸ੍ਰਿਸ਼ਟੀ ਦੇ ਵਿੱਚ ਹਰ ਜੀਵਾਂ ਵਿੱਚ। ਪਰ ਭਗਤ ਜੀ ਕਹਿੰਦੇ ਪ੍ਰਾਪਤੀ ਕਰਨ ਵਾਸਤੇ ਉਹ ਮਿਹਨਤ ਲੱਗਦੀ ਹੈ। ਹੈ ਤੋ ਸਹੀ ਲਖੇ ਜੋ ਕੋਈ, ਕਹਿੰਦੇ ਪਰ ਉਹਦਾ ਲੱਖ ਕੋਈ ਲੱਖ ਸਕਦਾ, ਕੋਈ ਵਿਰਲਾ ਉਹਦੀ ਪ੍ਰਾਪਤੀ ਕਰ ਸਕਦਾ। ਤਬ ਉਹੀ ਉਹ ਇਹੋ ਨਾ ਹੋਈ। ਪਰ ਭਗਤ ਜੀ ਕਹਿੰਦੇ ਜਦੋਂ ਮਿਲ ਜਾਂਦਾ ਹਰੀ ਜਿਹੜਾ ਜਦੋਂ ਪ੍ਰਾਪਤ ਹੋ ਜਾਂਦਾ, ਤਬ ਉਹ ਕਹਿੰਦੇ ਫਿਰ ਉਹਦੇ ਵਿੱਚ ਅਤੇ ਸੰਸਾਰੀ ਜੀਵ ਵਿੱਚ ਕੋਈ ਫਰਕ ਨਹੀਂ ਰਹਿੰਦਾ। ਤਬ ਉਹ ਪਰਮਾਤਮਾ ਇਹੋ ਇਸ ਸੰਸਾਰ ਦੇ ਵਿੱਚ ਜੀਵ ਦੀ ਆਤਮਾ ਵਿੱਚ ਉਹਦੀ ਪਰਮਾਤਮਾ ਦੀ ਜੋਤ ਇੱਕ ਹੋ ਜਾਂਦੀ ਹੈ, ਫਿਰ ਉਹਦੇ ਵਿੱਚ ਕੋਈ ਵਿੱਥ ਨਹੀਂ, ਫਰਕ ਨਹੀਂ ਹੈ। ਲਉ ਲਉ ਕਰਤ ਫਿਰੇ ਸਭ ਲੋਗ, ਅੱਗੇ ਮਾਇਆ ਦੀ, ਸੰਸਾਰ ਦੀ ਗੱਲ ਕਰਦੇ ਹਨ। ਲੱਲੇ ਤੋਂ ਭਗਤ ਜੀ ਕਹਿੰਦੇ ਲਉ ਲਉ ਕਰਤ ਫਿਰੇ ਸਭ ਲੋਕ। ਕਹਿੰਦੇ ਸੰਸਾਰੀ ਲੋਕ ਜਿਹੜੇ ਹਨ, ਜੀਵਾਂ ਨੂੰ ਸਦਾ ਹੀ ਮਾਇਆ ਦੀ ਪ੍ਰਾਪਤੀ ਪਿੱਛੇ ਦੌੜਦੇ ਹਨ। ਕਹਿੰਦੇ ਇਹਦੀ ਪ੍ਰਾਪਤੀ ਪਿੱਛੇ ਕੋਈ ਕਿਸ ਤਰ੍ਹਾਂ ਮਾਇਆ ਇਕੱਤਰ ਕਰਦਾ, ਲੱਭਦਾ ਫਿਰਦਾ, ਕੋਈ ਕਿਸ ਤਰ੍ਹਾਂ ਇਹ ਮਾਇਆ ਵਾਸਤੇ ਹੀ ਲਉ ਲਉ ਮੈਂ ਮੈਂ ਕਰਦੇ, ਕਰਤ ਫਿਰੇ ਸਭ ਲੋਕ। ਕਹਿੰਦੇ ਸ੍ਰਿਸ਼ਟੀ ਦੇ ਲੋਕ ਇਹ ਸੰਸਾਰੀ ਪਦਾਰਥਾਂ ਵਾਸਤੇ, ਮੋਹ ਵਾਸਤੇ, ਇਹ ਮਾਇਆ ਵਾਸਤੇ ਦੌੜਦੇ ਹਨ। ਤਾਂ ਕਾਰਨ ਵਿਆਪੇ ਬਹੁ ਸੋਗ। ਕਹਿੰਦੇ ਫਿਰ ਤਾਂ ਸੋਗ ਵਿਆਪਣਾ ਹੀ ਹੈ। ਭਗਤ ਜੀ ਕਹਿੰਦੇ ਜਦੋਂ ਸੰਸਾਰ ਵਾਸਤੇ ਦੌੜ ਭੱਜ ਕਰਾਂਗੇ, ਪਰਮੇਸ਼ਰ ਦੀ ਪ੍ਰਾਪਤੀ ਨੂੰ ਛੱਡ ਦੇਵਾਂਗੇ, ਉਹਨੂੰ ਤਿਆਗ ਕੇ ਸੰਸਾਰੀ ਪਦਾਰਥਾਂ ਪਿੱਛੇ, ਸੰਸਾਰੀ ਸੁੱਖਾਂ, ਬਣਾਉਟੀ ਚੀਜ਼ਾਂ ਪਿੱਛੇ ਕਹਿੰਦੇ ਦੌੜ ਭੱਜ ਕਰਦਾ ਜਦੋਂ ਮਨੁੱਖ, ਕਹਿੰਦੇ ਫਿਰ ਸੋਗ ਤਾਂ ਦੁੱਖ ਤਾਂ ਵਿਆਪਦਾ ਹੀ ਹੈ। ਤਾਂ ਕਾਰਨ ਵਿਆਪੈ ਉਹ ਸੋਗ। ਕਹਿੰਦੇ ਇਹੀ ਵੱਡਾ ਕਾਰਨ ਹੈ, ਅਸੀਂ ਸੋਗ ਦੇ ਨਾਲ ਜੇ ਗਰਸੇ ਹਾਂ ਤੇ ਤਾਂ ਹੀ ਗਰਸੇ ਹਾਂ ਕਿ ਉਹ ਪਰਮਾਤਮਾ ਦੀ ਸਾਡੇ ਕੋਲ ਪ੍ਰਾਪਤੀ ਨਹੀਂ ਹੈ, ਉਹਦਾ ਮੇਲ ਨਹੀਂ ਹੈ, ਸਾਡੀ ਰੂਹ ਉਹਦੇ ਤੋਂ ਵਾਂਝੀ ਹੈ। ਸਾਡਾ ਮਨ ਜਿਹੜਾ ਫੁਰਨਿਆਂ ਪਿੱਛੇ ਦੌੜਦਾ ਹੈ, ਅਸੀਂ ਲੌ ਲੌ ਕਰਦੇ ਹੋਏ ਫਿਰਦੇ ਹਾਂ, ਲੱਭਦੇ ਫਿਰਦੇ ਹਾਂ ਕਿ ਆਹ ਵੀ ਪਦਾਰਥ ਪ੍ਰਾਪਤ ਹੋ ਜਾਵੇ, ਅਸੀਂ ਸੁਖੀ ਹੋ ਜਾਵਾਂਗੇ, ਆਹ ਸੁੱਖ ਮਿਲ ਜਾਵੇ ਤਾਂ ਅਸੀਂ ਬਹੁਤੇ ਸੁਖੀ ਹੋਵਾਂਗੇ। ਅੱਜ ਗਵਾਂਢੀ ਅਮੀਰ ਹੈ, ਅਸੀਂ ਗਰੀਬ ਹਾਂ, ਅਸੀਂ ਇਸ ਤੋਂ ਬਹੁਤੇ ਅਮੀਰ ਹੋਈਏ, ਸੁਖੀ ਹੋ ਜਾਵਾਂਗੇ। ਇਹ ਲਾਲਸਾ ਹੈ ਮਨ ਦੀ, ਇਹ ਤ੍ਰਿਸ਼ਨਾ ਮਨ ਦੀ। ਜਿੰਨੇ ਮਰਜ਼ੀ ਅਸੀਂ ਵੱਡੇ ਬਣ ਜਾਈਏ ਸੰਸਾਰ ਪੱਖੋਂ, ਪਰ ਉਹਦੀ ਨਿਗਾਹ ਵਿੱਚ ਅਸੀਂ ਛੋਟੇ ਹਾਂ। ਜਿੰਨਾ ਚਿਰ ਉਹ ਸੱਚੇ ਨਾਮ ਦੀ, ਪ੍ਰਭੂ ਦੀ ਪ੍ਰਾਪਤੀ ਨਹੀਂ, ਇਹ ਸੁੱਖਾਂ ਦੇ ਵਿੱਚ ਦੁੱਖ ਹੀ ਦੁੱਖ ਹਨ। ਭਗਤ ਜੀ ਕਹਿੰਦੇ ਤਾਂ ਕਾਰਨ ਵਿਆਪੇ ਬਹੁ ਸੋਗ, ਇਹੀ ਕਾਰਨ ਹੈ ਜਿਹਦੇ ਕਰਕੇ ਸੋਗ ਹਰਖ ਵਿਆਪਦਾ ਰਹਿੰਦਾ। ਲਖਮੀ ਬਾਰ ਲਖਮੀ ਬਰ ਸਿਉ ਜਿਉ ਲਉ ਲਾਵੈ। ਇਹਦੇ ਲਖਮੀ ਨੂੰ ਤਿਆਗ ਕੇ ਜਿਹੜਾ ਲਖਮੀ ਦਾ ਪਤੀ ਹੈ ਪਰਮੇਸ਼ਰ ਹੈ, ਤ੍ਰਿਸ਼ਨਾ ਜਿਹੜੀ ਹੈ ਨਾ ਮਾਇਆ, ਮਾਇਆਵਤੀ ਦਾ ਪਤੀ ਪਰਮੇਸ਼ਰ ਹੈ। ਲਖਮੀ ਨੂੰ ਛੱਡ ਕੇ ਭਗਤ ਜੀ ਕਹਿੰਦੇ ਉਹਦੇ ਬਰ ਨੂੰ ਜੋ ਪ੍ਰਾਪਤ ਕਰ ਲੈਂਦਾ, ਲਖਮੀ ਬਰ ਸਿਉ ਜਿਉ ਲਉ ਲਾਵੈ, ਕਹਿੰਦੇ ਉਹਦੇ ਨਾਲ ਲਿਵ ਜਦੋਂ ਕੋਈ ਲਾ ਲੈਂਦਾ, ਸੁਰਤੀ ਜੋੜ ਲੈਂਦਾ ਹੈ, ਸੋਗ ਮਿਟੈ ਸਭ ਹੀ ਸੁਖ ਪਾਵੈ। ਜਵਾਬ ਦੇ ਦਿੱਤਾ ਨਾ ਅਗਲੀ ਪੰਕਤੀ ਵਿੱਚ ਮਹਾਰਾਜ ਨੇ, ਕਹਿੰਦੇ ਲਖਮੀ ਨੂੰ ਛੱਡ ਕੇ ਉਹਦੇ ਵਰ ਪਰਮਾਤਮਾ ਹਰੀ ਨੂੰ ਪ੍ਰਾਪਤ ਕਰਦਾ ਜਦੋਂ ਕੋਈ, ਕਹਿੰਦੇ ਸੋਗ ਮਿਟੇ ਸਭ ਹੀ ਸੁਖ ਪਾਵੈ। ਕਹਿੰਦੇ ਫਿਰ ਸੋਗ ਹਰਖ ਮਿਟ ਜਾਂਦਾ, ਸਾਰੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ ਜਦੋਂ ਪ੍ਰਾਪਤੀ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਵੇ। ਖੱਖਾ ਅਕਸ਼ਰ ਅਗਲਾ ਉਪਦੇਸ਼ ਬਖਸ਼ ਦੇਣ। ਖੱਖਾ ਖਿਰਤ ਖਪਤ ਗਏ ਕੇਤੇ। ਕਹਿੰਦੇ ਖੱਪ ਖੱਪ ਕੇ ਭਗਤ ਜੀ ਬਚਨ ਕਰਦੇ ਹਨ। ਕਹਿੰਦੇ ਇਥੋਂ ਖੱਪ ਖੱਪ ਕੇ ਬਹੁਤੇ ਲੋਕ ਚਲੇ ਗਏ। ਕਹਿੰਦੇ ਖੱਪ ਖੱਪ ਖਿਰਤ ਖੱਖਾ ਖਪਤ ਖੱਪ ਖਪਤ ਖੱਪ ਗਏ ਕੇਤੇ। ਕਹਿੰਦੇ ਕੇਤੇ ਕੋਈ ਆ ਗਿਆ, ਕੋਈ ਚਲਾ ਗਿਆ। ਚਲੋ ਕਈ ਜਨਮ ਅਸੀਂ ਖੱਪ ਖੱਪ ਕੇ ਰਹਿ ਚੁੱਕੇ ਹਾਂ। ਖਿਰਤ ਖਪਤ ਅਜਹੂ ਨਹੀਂ ਚੇਤੈ। ਕਹਿੰਦੇ ਫਿਰ ਵੀ ਸਾਨੂੰ ਚੇਤੇ ਨਹੀਂ, ਉਹਨੂੰ ਚਿਤਾਰਦੇ ਨਹੀਂ, ਉਹਨੂੰ ਹਿਰਦੇ ਵਿੱਚ ਉਹਦਾ ਚੇਤਨ ਨਹੀਂ ਕਰਦੇ। ਕਹਿੰਦੇ ਪਹਿਲੋਂ ਤਾਂ ਅਸੀਂ ਕਈ ਜਨਮ ਖੱਪ ਖੱਪ ਕੇ ਚਲੇ ਗਏ ਆ, ਫਿਰ ਸੰਸਾਰ ਵਿੱਚ ਆਉਂਦੇ ਆ, ਫਿਰ ਤੁਰ ਜਾਂਦੇ ਆ। ਕਈ ਅਨੇਕਾਂ ਜੂਨਾਂ ਵਿੱਚ ਅਸੀਂ ਰਹਿ ਚੁੱਕੇ ਆ। ਖਪਤ ਖਪਤ ਖਿਰਤ ਖਪਤ ਕਾ ਅਜਹੂ ਨਹੀਂ ਚੇਤੈ। ਕਹਿੰਦੇ ਅਜੇ ਵੀ ਉਹਨੂੰ ਚੇਤਦੇ ਨਹੀਂ, ਉਹਦੀ ਚੇਤਨਾ ਨਹੀਂ ਕਰਦੇ, ਉਹਨੂੰ ਧਿਆਉਂਦੇ ਨਹੀਂ, ਉਹਨੂੰ ਪਰਮਾਤਮਾ ਅਜੇ ਵੀ ਸਾਨੂੰ ਚੇਤੇ ਨਹੀਂ ਹੈ। ਅਬ ਜਗ ਜਾਣ ਜੋ ਮਨ ਰਹੈ। ਤੇ ਜਦੋਂ ਭਗਤ ਜੀ ਕਹਿੰਦੇ ਉਹਨੂੰ ਜਾਣ ਲਿਆ, ਅਬ ਕਹਿੰਦੇ ਅਸੀਂ, ਭਗਤ ਜੀ ਕਹਿੰਦੇ ਅਸੀਂ ਉਹਨੂੰ ਜਾਣ ਲਿਆ, ਕਬੀਰ ਨੇ ਉਹਨੂੰ ਜਾਣ ਲਿਆ। ਅਬ ਜਗ ਜਾਣ ਜਾਓ ਮਨ ਰਹੈ। ਕਹਿੰਦੇ ਫੇਰ ਬਚਨ ਕਰਦੇ ਨੇ ਭਗਤ ਜੀ, ਜਬ ਜਹ ਕਾ ਵਿਛਰਾ ਤੈ ਥਿਰ ਰਹੈ। ਭਗਤ ਜੀ ਕਹਿੰਦੇ ਫੇਰ ਵਿਛੋੜਾ ਨਹੀਂ ਪੈਂਦਾ। ਕਹਿੰਦੇ ਜਦੋਂ ਉਹਨੂੰ ਜਾਣ ਲਿਆ, ਜਗਤ ਦੇ ਸਾਈ ਨੂੰ, ਮਨ ਉਹਦੇ ਚਰਨਾਂ ਵਿੱਚ ਅਰਪਣ ਹੋ ਗਿਆ, ਕਹਿੰਦੇ ਫਿਰ ਕਹਿੰਦੇ ਥਿਰ ਰਹੇ। ਕਹਿੰਦੇ ਸਦਾ ਹੀ ਥਿਰ ਰਹਿਣ ਵਾਲਾ ਪਰਮਾਤਮਾ ਵਿੱਚ ਜਦੋਂ ਅਸੀਂ ਲੀਨ ਹੋ ਗਏ। 52 ਅੱਖਰ ਜੋਰੇ ਆਨ, ਸਕਿਆ ਨਾ ਅੱਖਰ ਏਕ ਪਛਾਨ। ਅਖੀਰਲੀਆਂ ਤੁਕਾਂ ਹਨ, ਭਗਤ ਜੀ ਬਚਨ ਕਰਦੇ ਹਨ। ਅਖੀਰਲੇ ਬੰਦ ਵਿੱਚ ਬਚਨ ਕਰਦੇ ਨੇ 52 ਅੱਖਰ ਜੋਰੇ ਆਨ। ਕਹਿੰਦੇ 52 ਅੱਖਰ, 52 ਅੱਖਰੀ ਸ਼ੁਰੂ ਆਰੰਭ ਹੋਈ ਸੀ ਨਾ, 52 ਅੱਖਰ ਦੱਸੇ ਸਨ ਭਗਤ ਜੀ ਨੇ। ਇੱਥੇ ਅਖੀਰਲਾ ਪਦ ਹੈ 52 ਅੱਖਰੀ ਦਾ। ਤੇ ਭਗਤ ਜੀ ਕਹਿੰਦੇ 52 ਅੱਖਰਾਂ ਤੋਂ ਤਾਂ ਅਸੀਂ ਇਕੱਠੇ ਕਰਕੇ 52 ਅੱਖਰ, 52 ਅੱਖਰ ਜੋਰੇ ਆਨ, ਕਹਿੰਦੇ ਉਹਨਾਂ ਨੂੰ ਜੋੜ ਕੇ ਸੰਸਾਰ ਦੇ ਵਿੱਚ ਤਾਂ ਕਈ ਕੁਝ ਕਰ ਲਿਆ, ਉਹ ਅੱਖਰਾਂ ਦੇ ਵਿੱਚੋਂ ਕਈ ਕੁਝ ਬਣਾ ਲਿਆ ਅੱਖਰ ਜੋੜ ਕੇ। ਸਕਿਆ ਨਾ ਅੱਖਰ ਏਕ ਪਛਾਣ। ਕਹਿੰਦੇ ਕਿਤਾਬਾਂ ਪੁਸਤਕਾਂ ਪੜ੍ਹ ਲਈਆਂ, ਗ੍ਰੰਥ ਪੜ੍ਹ ਲਏ, ਅੱਖਰਾਂ ਨੂੰ ਜੋੜ ਕੇ, ਪਰ ਪ੍ਰਾਪਤੀ ਨਹੀਂ ਕਰ ਸਕੇ। ਭਗਤ ਜੀ ਕਹਿੰਦੇ ਇੱਕੋ ਪਰਮਾਤਮਾ, ਇਹ 52 ਅੱਖਰਾਂ ਦੇ ਵਿੱਚ ਬੜਾ ਕੁਝ ਲਿਖਿਆ ਗਿਆ, ਉਹਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ, ਉਹਦੇ ਵਿੱਚੋਂ ਹੀ ਪ੍ਰਾਪਤੀ ਹੋਣੀ ਸੀ। ਕਹਿੰਦੇ ਉਹ ਪੜ੍ਹ ਪੜ੍ਹ ਕੇ ਹੀ ਛੱਡਤਾ। ਜਿਵੇਂ ਭਗਤ ਜੀ ਕਹਿੰਦੇ ਪੜ੍ਹ ਪੜ੍ਹ, ਆਸਾ ਦੀ ਵਾਰ ਚ ਅਸੀਂ ਪੜ੍ਹਦੇ ਹਾਂ ਕਿ ਗੱਡੇ ਲੱਦਣ ਵਾਲਾ ਕੰਮ ਹੋਇਆ, ਗੱਡਿਆਂ ਦੇ ਗੱਡੇ ਲੱਦ ਤੇ ਪੜ੍ਹ ਕੇ, ਤੇ ਫਿਰ ਪ੍ਰਾਪਤੀ ਕੀ ਹੋਈ? ਸਕਿਆ ਨਾ ਅੱਖਰ ਏਕ ਪਛਾਨ। ਭਗਤ ਜੀ ਕਹਿੰਦੇ ਇੱਕੋ ਅੱਖਰ ਦੀ ਅਸੀਂ ਪਛਾਣ ਨਹੀਂ ਕਰ ਸਕੇ ਕਿ ਉਹ ਇੱਕ ਪਰਮਾਤਮਾ ਇੱਕੋ ਤੇ ਬਾਣੀ ਆਰੰਭ ਹੋਈ ਹੈ।
ਤੇ ਉਹਨੇ ਇੱਕੋ ਸ਼ੁਰੂ 'ਚ ਹੀ ਸਾਨੂੰ ਜਵਾਬ ਦੇ ਦਿੱਤਾ ਕਿ ਇੱਕੋ ਹੀ ਮਾਲਕ ਹੈ, ਇੱਕੋ ਹੀ ਸਾਈਂ ਹੈ, ਇੱਕੋ ਹੀ ਠਾਕਰ ਹੈ, ਹਰੀ ਹੈ, ਵਾਹਿਗੁਰੂ ਹੈ, ਉਹਦੇ ਨਾਲ ਤੁਸੀਂ ਜੁੜਨਾ ਹੈ। ਕਹਿੰਦੇ ਉਹ ਅੱਖਰ ਦੀ ਅਸੀਂ ਪਛਾਣ ਨਹੀਂ ਕਰ ਸਕੇ, ਸਕਿਆ ਨਾ ਅੱਖਰ ਇੱਕ ਪਛਾਣ। ਭਗਤ ਜੀ ਕਹਿੰਦੇ ਜੇ ਇੱਕੋ ਨਾਲ ਹੀ ਜੁੜ ਜਾਂਦੇ ਨਾ ਤੇ ਸਾਡਾ ਜਨਮ ਸਫਲ ਹੋ ਸਕਦਾ ਸੀ। ਕਹਿੰਦੇ ਇੱਕੋ ਅਕਾਲ ਪੁਰਖ ਨਾਲ ਅਸੀਂ ਜੁੜਨਾ ਸੀ, ਪਰ 52 ਦੇ ਵਿੱਚੋਂ ਉਹਨੂੰ ਲੱਭਦੇ ਰਹੇ ਜੋੜ ਜੋੜ ਕੇ, ਦੁਨੀਆ ਦਾ ਬੜਾ ਕੁਝ ਲੱਭ ਲਿਆ ਪਰ ਇੱਕੋ ਦੀ ਪਛਾਣ ਨਹੀਂ ਕਰ ਸਕੇ। ਸਤ ਕਾ ਸ਼ਬਦ ਕਹੇ ਕਬੀਰ, ਸਤ ਕਾ ਸ਼ਬਦ ਕਬੀਰਾ ਕਹੈ, ਪੰਡਤ ਹੋਏ ਸੋ ਅਨਭੈ ਰਹੈ। ਭਗਤ ਜੀ ਕਹਿੰਦੇ ਸੱਤ ਦਾ ਸ਼ਬਦ ਹੈ, ਸੱਚ ਦੀ ਕਥਾ ਹੈ, ਸੱਚ ਦੀ ਵਿਚਾਰ ਹੈ। ਕਹਿੰਦੇ ਕਬੀਰ ਜੀ ਇਹ ਸੱਚ ਦੀ ਬਾਤ ਕਹਿੰਦੇ ਹਨ, ਸੱਚ ਦਾ ਸ਼ਬਦ ਵਰਤਾਉਂਦੇ ਹਨ। ਕਹਿੰਦੇ ਸੁਣਨਾ ਕਰੋ, ਪੰਡਤ ਹੋਏ ਸੋ ਅਨਭੈ ਰਹੈ। ਕਹਿੰਦੇ ਉਹੀ ਪੰਡਤ ਹੈ, ਉਹੀ ਬ੍ਰਾਹਮਣ ਹੈ ਜਿਹੜਾ ਉਹਦੇ ਭੈ ਵਿੱਚ ਹੈ। ਕਹਿੰਦੇ ਉਹੀ ਮਨੁੱਖ ਸੱਚਾ ਹੈ, ਬ੍ਰਾਹਮਣ ਹੈ, ਭਗਵਾਨ ਜੋਗ ਹੈ ਬ੍ਰਾਹਮਣ, ਜਿਹੜਾ ਬ੍ਰਹਮ ਤੋਂ ਜਾਣੂ ਹੈ, ਜਿਹੜਾ ਬ੍ਰਹਮ ਨੂੰ ਜਾਣ ਚੁੱਕਾ ਹੈ, ਜਿਹੜਾ ਉਹਦੇ ਨਾਲ ਮੇਲ ਬਣਾ ਚੁੱਕਾ ਹੈ। ਪੰਡਤ ਹੋਏ ਸੋ ਅਨਭੈ ਰਹੈ। ਕਹਿੰਦੇ ਅਨਭੈ ਪਰਮਾਤਮਾ ਹੈ ਨਿਰਭੈ। ਕਹਿੰਦੇ ਜੇ ਉਹਦੇ ਵਿੱਚ ਲੀਨ ਹੋ ਜਾਵੇ, ਪੰਡਤ ਲੋਗਨ ਕੋ ਵਿਵਹਾਰ। ਨਹੀਂ ਤਾਂ ਕਹਿੰਦੇ ਪੰਡਤ ਦਾ ਕੀ ਹਾਲ ਹੈ, ਲੋਕਾਂ ਨੂੰ ਤਾਂ ਸਮਝਾਉਂਦਾ ਉਸੇ ਅੱਖਰਾਂ ਨਾਲ, ਕਹਿੰਦੇ ਉਸੇ ਅੱਖਰਾਂ ਦੇ ਨਾਲ ਗ੍ਰੰਥਾਂ ਤੋਂ ਪੜ੍ਹ ਕੇ ਲੋਕਾਂ ਨੂੰ ਸਮਝਾਉਣਾ ਕਰਦਾ, ਉਹਦਾ ਵਿਹਾਰ ਹੈ। ਗਿਆਨਵੰਤ ਤੋਂ ਤਤ ਵਿਚਾਰ। ਕਹਿੰਦੇ ਉਹ ਗਿਆਨ ਤਾਂ ਪ੍ਰਾਪਤ ਕਰ ਲੈਂਦਾ, ਉਹਦਾ ਤਤ ਵਿਚਾਰ ਕੱਢਦਾ, ਸਮਝਾਣਾ ਕਰਦਾ ਦੁਨੀਆ ਨੂੰ, ਪਰ ਆਪ ਉਹਨੂੰ ਸਮਝ ਨਹੀਂ ਪਾਇਆ। ਜਾ ਕੇ ਜੀ ਜੈਸੀ ਬੁੱਧ ਹੋਈ, ਕਹੇ ਕਬੀਰ ਜਾਣੇਗਾ ਸੋਈ। ਦੇਖੋ ਜਵਾਬ ਦਿੱਤਾ, ਉੱਤਰ ਦਿੱਤਾ ਭਗਤ ਜੀ ਨੇ, ਜਾ ਕੇ ਜੀ ਜੈਸੀ ਬੁੱਧ ਹੋਈ। ਕਹਿੰਦੇ ਜੀ ਦੇ ਅੰਦਰ ਜਿਵੇਂ ਦੀ ਬੁੱਧੀ ਹੁੰਦੀ ਆ ਉਵੇਂ ਦਾ ਹੀ ਉਹ ਵਰਤਾਰਾ ਵਰਤਾਂਦਾ, ਜਿਵੇਂ ਦਾ ਕਿਸੇ ਕੋਲ ਹੁੰਦਾ। ਭਗਤ ਜੀ ਕਹਿੰਦੇ ਕਿ ਕਬੀਰ ਜਾਣੇਗਾ ਸੋਈ। ਕਹਿੰਦੇ ਉਹੀ ਜਾਣੇਗਾ ਜਿਹੜਾ ਇੱਕੋ ਅੱਖਰ 'ਚ ਉਹਨੂੰ ਪ੍ਰਾਪਤ ਕਰ ਲਵੇਗਾ, ਉਸੇ ਅਕਸ਼ਰਾਂ ਦੇ ਵਿੱਚੋਂ ਉਹਨੂੰ ਲੱਭ ਲਵੇਗਾ, ਉਹੀ ਪਰਮੇਸ਼ਰ ਦੇ ਨਜ਼ਦੀਕ ਆਵੇਗਾ, ਉਹੀ ਉਹਦੀ ਪ੍ਰਾਪਤੀ ਕਰੇਗਾ। ਨਹੀਂ ਤਾਂ ਭਗਤ ਜੀ ਕਹਿੰਦੇ 52 ਅੱਖਰ ਜਿਹੜਾ ਉਹਨੂੰ ਪੜ੍ਹ ਕੇ ਲੋਕਾਂ ਨੇ ਬੜਾ ਕੁਛ ਕੀਤਾ ਪਰ ਉਹਦੀ ਪ੍ਰਾਪਤੀ ਨਹੀਂ ਕਰ ਸਕੇ। ਇਹ 52 ਅੱਖਰੀ ਦੀ ਵਿਚਾਰ ਹੈ। ਇੱਥੇ 52 ਅੱਖਰੀ ਦੀ ਸਮਾਪਤੀ ਹੁੰਦੀ ਆ। ਭਗਤ ਕਬੀਰ ਸਾਹਿਬ ਜੀ ਦੀ 52 ਅੱਖਰੀ 42 ਸ਼ਬਦ ਹਨ, 45 ਸ਼ਬਦ ਹਨ, ਸੋਰੀ, 45 ਬੰਦ ਹਨ ਇਹ 52 ਅੱਖਰੀ ਦੇ। ਇੱਥੇ 52 ਅੱਖਰੀ ਦੀ ਸਮਾਪਤੀ ਹੁੰਦੀ ਹੈ। ਭਾਈ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਅੱਗੇ ਭਗਤ ਜੀ ਕਬੀਰ ਸਾਹਿਬ ਜੀ ਦੀ ਥਿੱਤੀ ਦੀ ਵਾਰ ਬਾਣੀ ਆਰੰਭ ਹੋਏਗੀ। 15 ਥਿੱਤਾਂ ਬਾਰੇ ਭਗਤ ਜੀ ਸਾਨੂੰ ਦੱਸਣਗੇ, ਜਿਹਦੇ ਵਿੱਚ ਲੋਕ ਜਿਹੜੇ ਹਨ ਮੱਸਿਆ ਪੂਰਨਮਾਸ਼ੀ ਮਨਾਉਂਦੇ ਹਨ, ਵਰਤ ਰੱਖਦੇ ਹਨ, ਇਹਨਾਂ ਬਾਰੇ ਭਗਤ ਜੀ ਵਰਣਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।